ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਅਸੀਂ Mahindra Novo ਤੇ ਇਹਦੀ ਜਾਣਕਾਰੀ ਦੇਵਾਂਗੇ ਸਾਰੀ। ਕਿਉਂ ਮਾਨ ਸਾਹਿਬ?
ਜ਼ਰੂਰ ਜ਼ਰੂਰ ਬਾਈ ਜੀ। ਮੇਰੀ ਗੱਲ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕ ਲਾਂਭਾ ਹੈ ਜੀ।
ਹਾਂਜੀ,
ਤੁਸੀਂ 6 ਮਹੀਨੇ ਹੋ ਗਏ, ਭਾਈ ਸਾਹਿਬ ਨੂੰ ਟਾਈਮ ਨਹੀਂ ਮਿਲਦਾ ਵੀ 6 ਮਹੀਨੇ ਹੋ ਗਏ Tractor ਲਏ ਨੂੰ, ਅੱਜ ਵਧਾਈਆਂ ਦੇ ਰਿਹਾ ਸਾਨੂੰ ਫੇਸਬੁੱਕ ਤੇ ਆ ਕੇ Review.
ਪਤਾ ਕੀ ਗੱਲ, ਜਿਹੜੀ ਚੀਜ਼ ਘਰ ਦੀ ਹੁੰਦੀ ਰਹਿ ਜਾਂਦੀ ਹੁੰਦੀ ਹੈ।
ਹਾਂ, ਇਹਨਾਂ ਕੋਲ ਟਾਈਮ ਹੀ ਇੰਨੇ ਬਿਜ਼ੀ ਸ਼ਡਿਊਲ ਹੈ ਇਹਨਾਂ ਦਾ, ਇਹਨਾਂ ਨੇ 6 ਮਹੀਨੇ ਬਾਅਦ ਸਾਡੇ Tractor ਨੂੰ Review ਕਰਨ ਪਹੁੰਚੇ ਅੱਜ।
ਨਹੀਂ ਨਹੀਂ ਮਾਨ ਸਾਹਿਬ, ਨਹੀਂ ਨਹੀਂ ਮਾਨ ਸਾਹਿਬ, ਘਰ ਦੀ ਚੀਜ਼ ਪਰ ਥੋੜੀ ਲੇਟ ਹੀ ਹੁੰਦੀ ਹੁੰਦੀ ਹੈ ਤੇ ਹੁੰਦੀ ਵਧੀਆ ਹੁੰਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ
ਆ ਜਾਓ ਕਰਾਂ ਹੁਣ ਵੇਖੋ ਪੂਰੀ video ਫੁੱਲ ਤੇ ਤੁਹਾਨੂੰ ਸਾਰੀ Tractor ਦੀ ਜਾਣਕਾਰੀ ਦਿੰਦੇ ਆ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਪਿਛਲੀ video ਦੱਸਿਆ ਸੀਗਾ ਵੀ ਆਪਾਂ Tractor ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇਹ Mahindra ਦਾ Tractor ਹੈ ਨੋਵੋ ਸੀਰੀਜ਼ ਦਾ, ਤੇ ਮਨਪ੍ਰੀਤ ਮਾਨ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੁਹਾਨੂੰ ਦਿਖਾਉਣੇ ਆ Tractor ਬਾਰੇ ਸਾਰੀ ਜਾਣਕਾਰੀ ਦਿੰਦੇ ਹਾਂ। ਪਹਿਲਾਂ ਤੁਸੀਂ ਨਿਗਾਹ ਮਾਰ ਲਓ Tractor ਤੇ, ਬਹੁਤ ਵਧੀਆ Mahindra, ਬਾਕੀ ਕਲਰ ਵੀ ਬਹੁਤ ਘੈਂਟ ਆ ਇਹਦਾ। ਤੇ ਤੁਹਾਨੂੰ ਲੈਫਟ ਕੋਲ ਵੀ ਦਿਖਾ ਦਿੰਦੇ ਆ। ਹੁਣ ਕਰਾਉਣੇ ਤੁਹਾਡੀ ਮਾਨ ਸਾਹਿਬ ਨਾਲ ਗੱਲਬਾਤ। ਕੀ ਹਾਲ ਹੈ ਮਾਨ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ ਜੀ?
ਠੀਕ ਹੋ?
ਬਹੁਤ ਵਧੀਆ ਜੀ,
ਤੇ ਪਹਿਲਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ Tractor ਦੀਆਂ ਜੀ।
ਤੁਹਾਨੂੰ ਸਵਾ ਵਧਾਈਆਂ ਜੀ। ਧੁੱਪ ਪੈ ਰਹੀ ਆ ਥੋੜਾ ਜਿਹਾ ਠੰਡ ਲੱਗੀ।
ਇੱਧਰ ਆ ਜਾਓ, ਇੱਧਰ ਆ ਜਾਓ। ਤੇ ਮਾਨ ਸਾਹਿਬ, ਇਹ ਮਾੜਾ ਜਾਣਕਾਰੀ ਦਿਓ, ਕੀ ਸਿਸਟਮ ਇਹਦਾ, ਕਿੰਨੇ ਦਾ ਲਿਆਂਦਾ ਤੇ ਵਾਹੀ 'ਚ ਕਿਵੇਂ ਆ ਇਹ, ਸਭ ਕੁਝ ਦੱਸੋ।
ਵਾਈ ਤਾਂ ਬਈ ਬਹੁਤ ਵਧੀਆ Tractor ਹੈ ਤੇ ਇਹ ਲਿਆਂਦਾ ਬਈ ਆਪਾਂ 12, 12.5 ਲੱਖ ਦਾ ਪੈ ਗਿਆ ਆਪਾਂ ਨੂੰ ਔਨ ਰੋਡ ਪ੍ਰਾਈਸ, ਸਾਰਾ ਵਿੱਚ ਇੰਸ਼ੋਰੈਂਸ ਪਾ ਕੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਸਾਰਾ ਕੁਝ ਪਾ ਕੇ।
ਹੂੰ ਹੂੰ ਹੂੰ
ਤੇ ਇਹਦੀ ਐਵਰੇਜ ਊਵਰੇਜ ਕਿੰਨੀ ਕੁ ਹੈ ਜੀ?
ਐਵਰੇਜ ਬਈ ਘੰਟੇ ਦਾ ਤਾਂ ਨਹੀਂ ਕੱਢਿਆ, ਮਤਲਬ ਜੇ ਆਪਾਂ ਚੁੰਝੂਆਂ ਤੇ ਚਲਾਈਏ 5 ਲੀਟਰ ਖਾਂਦਾ ਹੈਗਾ ਮਤਲਬ ਕਿੱਲੇ ਦਾ, ਤੇ ਤਵੀਆਂ ਤੇ ਖਾਂਦਾ 3.5 ਲੀਟਰ, ਤੇ ਹੋਰ ਹਲਾਂ ਤੇ 2.5-3 ਲੀਟਰ, ਤੇ 2 ਲੀਟਰ ਸੁਹਾਗੇ ਤੇ ਖਾਂਦਾ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਮਤਲਬ ਨਾਰਮਲੀ ਤੇਲ ਖਾਂਦਾ, ਕੋਈ ਖਾਸ ਤੇਲ ਨਹੀਂ ਖਾਂਦਾ।
ਹਾਂਜੀ ਹਾਂਜੀ ਹਾਂਜੀ
ਤੇ ਰੋਟਾਵੇਟਰ ਆਪਣੇ ਕੋਲ 10 ਫੁੱਟਾ, ਤੇ ਉੱਤੇ ਵੀ 5 ਲੀਟਰ ਹੀ ਖਾਂਦਾ ਕਿੱਲੇ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹੂੰ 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 ਬਾਕੀ ਇਹਦੀ ਜਿਹੜੀ ਹੈਗੀ ਆਪਣੀ ਲਿਫਟ ਕਪੈਸਿਟੀ, ਉਹ ਹੈਗੀ ਆ 32 ਕੁਆਂਟਲ ਦੀ ਹੈ।
ਤੇ ਹਾਂਜੀ ਹਾਂਜੀ ਹਾਂਜੀ,
ਇਹ ਤਾਂ ਸਭ ਤੋਂ ਹਾਂ ਬਹੁਤ ਲਿਫਟ ਕੈਪੈਸਿਟੀ।
32 ਕੁਆਂਟਲ ਦੀ। ਹਾਂਜੀ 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 ਹਾਂਜੀ
ਬਾਕੀ ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ ਹਾਂਜੀ ਹਾਂਜੀ।
ਤੇ
ਇੱਕ ਮਾਨ ਸਾਹਿਬ, ਆਹ ਜਿਹੜੀ ਛਤਰੀ ਕੰਪਨੀ ਫਿਟਡ ਆ ਕਿ ਬਾਅਦ ਚ ਲਵਾਈ ਲਵੂਈ ਹੈ ਜੀ?
ਇਹ ਨਾ ਬਈ ਛਤਰੀ ਕੰਪਨੀ ਫਿਟਡ ਇਹ ਵਿੱਚ ਹੀ ਹੁੰਦੀ ਹੈ ਲੱਗੀ ਲਗਾਈ। ਇਹ ਵਿੱਚ ਇਹ ਵੇਖੋ, ਇਹ ਅੰਦਰ ਲੱਗੀ ਵੀ ਮਗਰਾੜਾਂ ਦੇ ਵਿੱਚ ਫਿੱਟ ਆ। ਆਹ ਵੇਖੋ ਜਮਾਂ ਵਿੱਚ, ਇਹ ਜਮਾਂ ਕੰਪਨੀ ਫਿਟਡ ਨਾਲ ਦੀ, ਮਤਲਬ ਕੰਪਨੀ ਨੇ ਵਿੱਚ ਫਿੱਟ ਕਰਕੇ ਦਿੱਤੀ ਹੈ।
ਹਾਂਜੀ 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 ਹਾਂਜੀ। ਅੱਛਾ ਅੱਛਾ। ਇੱਕ ਮਾਨ ਸਾਹਿਬ, ਮੈਂ ਅਕਸਰ ਹੀ ਵੇਹਣਾ ਹੁੰਦਾ video ਵੀ ਆਪਣੇ ਆਉਂਦੀਆਂ ਰੀਲਾਂ ਤੇ, ਆਹਾ ਜਿਵੇਂ ਸਪੀਕਰ ਲੱਗੇ ਹੋਏ ਬੜੇ ਤੰਗ ਕਰਦੇ ਆ, ਇਹ ਤੁਸੀਂ ਵਧੀਆ ਲਵਾਏ ਆ ਕੀ ਕੀ ਕਿਵੇਂ ਆ ਜੀ ਇਹ?
ਤੇ ਇਹ ਸਪੀਕਰ ਬਾਈ ਆਪਾਂ ਮਲੋਟੋ ਲਵਾਏ ਆ, ਇਹ ਜਮਾਂ ਫਿੱਟ ਫਿੱਟ ਲਵਾਏ, ਮਤਲਬ ਜਦੋਂ ਆਪਾਂ ਇੱਥੇ ਬੈਠੀਏ ਸੀਟ ਤੇ ਮਗਰ ਪੂਰਾ ਕਲੀਅਰ ਦਿੰਦਾ।
ਹਾਂਜੀ ਹਾਂਜੀ ਹਾਂਜੀ
ਜੇ ਆਪਾਂ ਦਾਣੇ ਪਵਾਉਂਦੇ ਆ ਜਾਂ ਕੁਝ ਵੀ, ਪੂਰਾ ਵਧੀਆ ਦਿੰਦਾ, ਐ ਨਹੀਂ ਵੀ ਵਿੱਚ ਡਿਸਟਰਬੈਂਸ।
ਹਾਂਜੀ ਹਾਂਜੀ ਹਾਂਜੀ
ਬਾਕੀ ਟਰੈਕਟਰਾਂ ਕਈ ਜਿਹੜੇ ਵੱਡੇ ਲਵਾ ਲੈਂਦੇ ਆਪਾਂ, ਉਹ ਮਗਰ ਕਲੀਅਰ ਨਹੀਂ ਦਿੰਦਾ ਬਾਈ, ਤਾਂ ਕਰਕੇ ਆਪਾਂ ਫਿੱਟ ਫਿੱਟ ਕਰਕੇ ਉਸ ਨੂੰ।
ਹਾਂਜੀ।
ਬਾਕੀ ਆ weight ਵੀ ਨਾਲ ਕੰਪਨੀ ਨੇ ਫਿੱਟਡ ਹੀ ਦਿੱਤੇ ਆ।
ਠੀਕ ਹੈ ਜੀ,
ਇਹ ਹੈਗੀਆਂ 28 ਕਿਲੋ ਦੀਆਂ 8 ਪਲੇਟਾਂ, ਮਤਲਬ ਕੰਪਨੀ ਫਿੱਟਡ ਹੀ ਆਪਾਂ ਨੂੰ ਦਿੱਤੇ ਆ।
ਠੀਕ ਹੈ ਜੀ।
ਬਾਕੀ ਇਹ Tractor CRDI ਹੈ ਬਾਈ,
ਮੱਟ ਮੁੱਟ ਕਾਰਡ ਸਾਰਾ ਕੁਝ ਵਿੱਚ।
ਹਾਂ ਸਾਰਾ ਕੁਝ ਵਿੱਚ। ਬਾਕੀ ਆ ਇਹ ਨਾ Tractor ਆਪਣਾ ਹੈਗਾ CRDI, ਜਿਵੇਂ ਆਪਾਂ ਉੱਤੇ ਬਹਿੰਦੇ ਆ ਤੇ ਦੇਖੋ ਤਾਂ ਮਾੜੇ ਆਇਓ ਤਾਂ ਤੁਹਾਨੂੰ ਦਿਖਾਉਣਾ ਮੈਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਜੀ। ਉਹ ਬੱਲੇ।
ਇਹਦੇ ਤਿੰਨ ਮੋਡ ਹੈ, ਆ ਦੇਖੋ ਆਪਾਂ ਚਲਾਉਂਦੇ ਆ ਨਾ, ਤਿੰਨ ਮੋਡ ਹੈ ਨਾ, ਆ ਚੱਲ ਪਿਆ ਜੀ। ਤਿੰਨ ਮੋਡ ਹੈ, ਡੀਜ਼ਲ ਸੇਵਰ ਹੈ, ਨਾਰਮਲ ਹੈ, ਪਾਵਰ ਹੈ।
ਹਾਂਜੀ,
ਇਹ 48 ਹਾਰਸ ਪਾਵਰ ਚੱਲਦਾ Tractor, ਠੀਕ ਹੈ ਜੀ।
ਠੀਕ ਹੈ ਜੀ,
ਇਹ 58 ਚੱਲਦਾ ਹੈ, 68 ਹਾਰਸ ਪਾਵਰ ਇਹ ਆਪ ਹੈ ਮਤਲਬ।
ਠੀਕ ਹੈ ਜੀ, ਠੀਕ ਹੈ, ਠੀਕ।
ਤੇ ਆਹ 4 ਵੀਲ ਗੇਅਰ, ਜਦੋਂ ਆਪਾਂ ਇਹਨੂੰ ਮਤਲਬ ਪੂਰਾ 4 ਵੀਲ ਲਾਤਾ ਤੇ 68 ਹਾਰਸ ਪਾਵਰ ਕੱਢਦਾ ਵੀ।
ਹਾਂਜੀ
ਇਹ ਤਿੰਨੇ ਜੇ ਆਪਾਂ ਨਾਰਮਲ, ਜਿਵੇਂ ਕੋਈ ਨਾਰਮਲ ਆਪਾਂ ਸੜਕ ਤੇ ਜਾਈ ਜਾਂਦੇ ਆ, ਡੀਜ਼ਲ ਸੇਵਰ ਚਲਾਵਾਂਗੇ, ਮਤਲਬ ਇਹ 48 ਹਾਰਸ ਪਾਵਰ ਹੀ ਚੱਲਣਾ।
ਹਾਂਜੀ ਹਾਂਜੀ ਹਾਂਜੀ
ਜਦੋਂ ਆਪਾਂ ਖਿੱਚ ਵਾਲਾ ਕੰਮ ਨਹੀਂ ਕਰ ਰਹੇ, ਉਹ 48 ਹਾਰਸ ਪਾਵਰ ਜਿੰਨਾ ਹੀ ਤੇਲ ਖਾਣਾ ਇਹਨੇ, ਮਤਲਬ ਇਹਦੇ ਨਿਊਜ਼ਲ 8 ਉਵੇਂ ਉਹ ਉਵੇਂ ਕੰਮ ਕਰਦੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇੱਕ ਮਾਨ ਸਾਹਿਬ ਮੈਨੂੰ ਆਹ ਵੀ ਦੱਸੋ ਦੂਜਾ ਤੇਰਾ ਲਾਈਟਾਂ ਹੀ ਦਾ ਕੀ ਸਿਸਟਮ ਹੈ ਜੀ ਇਹ?
ਲਾਈਟਾਂ ਬਾਈ ਲਵਾਈਆਂ ਬਾਹਰੋਂ, ਬਾਹਰੋਂ ਲਵਾਈਆਂ।
ਅੱਛਾ, ਬਾਹਰੋਂ ਲਵਾਈਆਂ ਇਹ।
ਇਹ ਆਪਾਂ ਨੂੰ ਇਹਦੀ ਮਤਲਬ ਪ੍ਰੋਜੈਕਟਰ ਲੈਂਪ ਵਾਂਗੂ ਹੀ ਹੈ, ਇਹਦੀ ਬਹੁਤ ਰਾਤ ਨੂੰ ਰੋਸ਼ਨੀ ਹੈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਕਿ ਟੈਂਕੀ ਕਿੰਨੇ ਲੀਟਰ ਦੀ ਹੁੰਦੀ ਹੈ ਜੀ?
ਹੂੰ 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 ਟੈਂਕੀ ਦੀ ਬਾਈ 55 ਤੋਂ 60 ਲੀਟਰ, 55 57 ਕੁ ਪੈਂਦਾ, ਉਹ 60 ਲੀਟਰ ਦੱਸੀ ਹੈ ਕੰਪਨੀ ਨੇ, 55 ਲੀਟਰ ਦੀ ਟੈਂਕੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਇਹਦੀ ਗਾਰੰਟੀ ਵਾਰੰਟੀ ਕੀ ਕੁਛ ਹੁੰਦਾ ਜੀ?
ਗਾਰੰਟੀ ਬਾਈ 6 ਸਾਲਾਂ ਦੀ ਹੈ। ਉਹਨਾਂ ਨੇ ਕਿਹਾ ਵੀ 6 ਸਾਲ ਤੁਸੀਂ ਕੁਛ ਹੀ ਇਹਦੇ ਹੁੰਦਾ ਲੀਕੇਜ ਹੁੰਦੀ, ਕੋਈ ਪ੍ਰੋਬਲਮ ਹੁੰਦੀ ਹੈ, ਆਪਣੇ ਆਪਣੇ ਘਰੇ ਆ ਕੇ ਸਰਵਿਸ ਕਰਕੇ ਜਾਣਗੇ।
ਹਾਂਜੀ। ਅੱਛਾ, ਘਰੇ ਆ ਕੇ।
ਬਾਕੀ ਤੁਸੀਂ ਦੇਖ ਲਓ ਸਾਰਾ Tractor. ਬਾਕੀ 4 ਵੀਲ ਹੈਗਾ ਇਹ, ਠੀਕ ਹੈ, ਲਿਫਟ ਦਾ ਹੋ ਗਿਆ ਆ, ਮਤਲਬ ਹੋ ਗਿਆ ਉਹਦੇ ਵਾਲਾ PTO ਹੋ ਗਿਆ, PTO power ਹੀ ਬਹੁਤ ਹੈ ਇਹਦੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹਦੀ ਏਜੰਸੀ ਕਿੱਥੇ ਕਿੱਥੋਂ ਕਢਾਇਆ ਇਹ?
ਇਹ ਮਲੋਟੋ ਕਢਾਇਆ ਆਪਾਂ ਨੂੰ, ਮਲੋਟੋ ਨੇੜੇ ਲੱਗਦੀ ਆ ਕਰਕੇ ਮਲੋਟੋ ਮਿਲਿਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ Tractor ਆਪਣਾ
ਠੀਕ ਹੈ, ਠੀਕ ਹੈ। ਮਾਨ ਸਾਹਿਬ ਬਾਕੀ ਕੋਈ ਚਲਾਉਣ ਲੱਗੇ ਕੋਈ ਜਾਂ ਵਾਹੁਣ ਲੱਗੇ ਕੋਈ ਦਿੱਕਤ ਆਈ ਹੋਵੇ, ਕੋਈ ਪਰੇਸ਼ਾਨੀ?
ਨਹੀਂ ਬਾਈ, ਜਹਾਜ਼ ਹੀ ਹੈ ਬਾਈ, ਜਮਾਂ ਸਿਰਾ ਹੀ ਹੈ ਕੰਮ।
ਸਿਰਾ ਨਾ।
ਦੂਜੇ Tractor ਬਸ ਤੁਸੀਂ ਐਂ ਸਮਝੋ ਜਦੋਂ ਤੇ ਬਹਿ ਜਾਂਦੇ ਆਪਾਂ, ਐਂ ਲੱਗਦਾ ਵੀ ਕਾਰ ਚਲਾਈ ਜਾਂਦੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਦੂਜਾ Tractor ਕਈ ਹੁਣ ਆਪਣਾ ਛੋਟਾ Tractor ਹੈ, ਛੋਟੇ Tractor ਤੇ ਬਹਿੰਦੇ ਫਿਰ ਜੀ ਨਹੀਂ ਕਰਦਾ ਉੱਤੇ ਬਹਿਣ ਨੂੰ, ਤੇ ਇਹ ਤੇ ਬਹਿ ਜਾਈਦਾ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਨਾ ਜੀ ਮੈਂ ਸੁਣਿਆ ਵੀ ਜਿਵੇਂ ਜੌਂਡੀਅਰ ਦੀ ਟੈਂਕੀ ਆਉਂਦੀ ਸੀ ਪਿਛਲੇ ਪਾਸੇ ਸੀਟ ਦੇ, ਉਹ ਫਿਰ ਬੰਦੇ ਨੂੰ ਲੈਫਟ ਲੁਫਟ ਦੇਖਣ ਵੇਲੇ ਬੜੀ ਦਿੱਕਤ ਆਉਂਦੀ ਸੀ ਜਾਂ ਪਿੱਛੇ ਵੇਖਣ ਵੇਲੇ।
ਹੂੰ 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 ਉਹ ਹਰੇਕ ਆਪਦੀ ਆਪਦੀ ਕੰਪਨੀ ਦਾ ਉਹ ਹੈਗਾ ਜੀ, ਆਪਾਂ ਤਾਂ ਕੋਈ ਮੈਨੂੰ ਤਾਂ ਪਤਾ ਨਹੀਂ, ਪਰ ਨੌਲੇਜ ਨਹੀਂ ਗੀ, ਪਰ ਇਹਦੇ ਸਹੀ ਹੈ, ਮਤਲਬ ਇਹਦੇ ਤਾਂ ਮੂਹਰੇ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਜੌਂਡੀਅਰ ਬਾਰੇ ਕੋਈ ਇੰਨੀ ਮੈਨੂੰ ਨੌਲੇਜ ਹੈ ਨਹੀਂ ਬਾਈ, ਐਵੇਂ ਤੁਹਾਨੂੰ ਕਹਿ ਦਾਂ, ਪਰ ਇਹਦੇ ਮਤਲਬ ਮੂਹਰੇ ਹੀ ਦਿੱਤੀ ਹੈ ਆਪਾਂ।
ਹਾਂ, ਮੂਹਰੇ ਹੀ ਹੈ। ਹਾਂਜੀ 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 ਹਾਂਜੀ। ਇਹ ਜਮਾ 100% ਜਿਹੜਾ ਰੀਅਲ Review ਹੈ ਮਾਨ ਸਾਹਿਬ, ਕੋਈ ਇਹੋ ਜਿਹੀ ਗੱਲ ਵੀ ਆਪਣੇ ਕੋਲ Tractor ਇਹ ਆਪਾਂ ਤਾਂ ਕਰ ਰਹੇ ਹਾਂ।
ਜਮਾ ਨਹੀਂ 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 ਜਮਾ ਨਹੀਂ ਨਹੀਂ ਜਮਾ Review ਬਾਈ, ਆਪਾਂ ਕਿਉਂ ਮਾੜਾ Review ਦੇਵਾਂਗੇ।
ਤੇ ਬੈਟਰੀ ਬੂਟਰੀ ਕਿਹੜੀ ਨਾਲ ਜੀ?
ਬੈਟਰੀ ਇਹਦੀ ਇੱਕ ਸਾਈਡ ਦਿੱਤੀ ਹੈ ਬਾਈ, ਯਾਰ ਇਹ ਬੈਟਰੀ ਇੱਕ ਸਾਈਡ ਦੀ ਬੈਟਰੀ ਦਿੰਦੇ ਆ।
ਇੱਕ ਸਾਈਡ ਦੀ।
ਠੀਕ ਹੈ ਜੀ।
ਬਾਕੀ ਇਹ CID ਦਾ ਬਾਈ ਇਹ ਫਰਕ ਹੈ, ਮਤਲਬ ਇਹਦੇ ਇੱਥੇ ਨਾ ਜਿਵੇਂ ਕੰਪਿਊਟਰ ਮਤਲਬ ਲੈਪਟਾਪ ਉਹਨਾਂ ਦਾ ਆਪਦੀ ਕੰਪਨੀ ਦਾ ਹੁੰਦਾ, ਆਹ ਥਾਂ ਲੱਗ ਜਾਂਦਾ।
ਹਾਂਜੀ
ਜੇ ਇਹ 'ਚ ਕੋਈ ਪ੍ਰੋਬਲਮ ਪੈਂਦੀ ਇੱਕ ਵਾਰੀ ਨਾ, ਜਦੋਂ ਸਟਾਰਟਿੰਗ ਨਵਾਂ ਨਵਾਂ ਲਿਆਂਦਾ ਤੇ ਇਹਦੇ ਵਿੱਚ ਮਤਲਬ ਫਿਊਜ਼ ਇਹਦਾ ਉੱਡ ਗਿਆ ਸੀਗਾ ਖੇਤ ਦੇ ਵਿੱਚ, ਤੇ ਆਪਾਂ ਨੂੰ ਪਤਾ ਨਹੀਂ ਲੱਗਿਆ ਕਿ ਨਵਾਂ ਨਵਾਂ, ਹੁਣ ਤਾਂ ਹੌਲੀ ਹੌਲੀ ਜਿਵੇਂ ਜਿਵੇਂ ਚਲਾਉਂਦੇ ਆ ਨੌਲੇਜ ਆ ਗਈ।
ਹਾਂਜੀ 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 ਹਾਂਜੀ। ਹਾਂ, ਮੈਨੂੰ ਪਤਾ ਲੱਗਦਾ ਰਹਿੰਦਾ ਜੀ।
ਤੇ ਫਿਊਜ਼ ਉੱਡ ਗਿਆ, ਉਹ ਉੱਡਿਆ ਸੀ ਆਹ ਮੋਡ ਦਾ ਜਿਹੜਾ ਤੁਹਾਨੂੰ ਮੈਂ ਦੱਸਿਆ 48 ਹਾਰਸ ਪਾਵਰ ਤੇ ਜਿਹੜਾ ਸਾਰਾ ਆ ਇਹਦਾ ਮੋਡ ਉੱਡਿਆ ਸੀ ਤੇ Tractor ਸਟਾਰਟ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਫਿਰ ਉਹ ਜਦੋਂ ਉਹ ਕੰਪਨੀ ਵਾਲੇ ਆਏ ਬਾਈ, ਉਹਨਾਂ ਨੂੰ ਆਪਾਂ ਜਦੋਂ ਕਿ ਆਪਾਂ ਨੂੰ 6 ਸਾਲ ਦੀ ਵਾਰੰਟੀ ਦਿੱਤੀ, ਉਹ ਫ੍ਰੀ ਆਫ ਕਾਸਟ ਕਰਕੇ ਜਾਣਗੇ ਜਿੱਥੇ ਵੀ, ਭਾਵੇਂ ਖੇਤ ਹੋਵੇ ਭਾਵੇਂ ਰਾਤ ਬਰਾਤੇ।
ਹਾਂਜੀ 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 ਹਾਂਜੀ। ਅੱਛਾ, ਕਿਤੇ ਵੀ ਹੋਵੇ ਆਪੇ ਆਉਣਗੇ ਉਹ।
ਮਤਲਬ ਉਹਨਾਂ ਨੇ 2 ਘੰਟੇ ਦਾ ਟਾਈਮ ਲਿਆ ਆਪਣੇ ਤੋਂ। ਆਪਾਂ ਜਦੋਂ Tractor ਲੈਂਦੇ, ਉਹਨਾਂ ਨੇ ਆਪਾਂ ਨੂੰ ਲਿਖਾ ਕੇ ਮਤਲਬ ਜਿਹੜੇ ਟਰਮਸ ਐਂਡ ਕੰਡੀਸ਼ਨ ਦਿੱਤੇ ਹੁੰਦੇ, ਉਹ 'ਚ ਲਿਖਿਆ ਹੁੰਦਾ ਵੀ 2 ਘੰਟੇ ਸਰਵਿਸ, ਭਾਵੇਂ ਰਾਤ ਹੋਵੇ ਭਾਵੇਂ ਜਦੋਂ ਮਰਜ਼ੀ।
ਹਾਂਜੀ ਹਾਂਜੀ
ਫਿਰ ਉਹ ਆਏ, ਉਹਨਾਂ ਨੇ ਜੋ ਚੈੱਕ ਕੀਤਾ, ਉਹਨਾਂ ਨੇ ਬਸ ਕੰਪਿਊਟਰ ਜਿਵੇਂ ਲਾਤਾ, ਉਹਨੇ ਨਾਲ ਦੀ ਨਾਲ ਦੱਸਤਾ ਵੀ ਮੋੜ ਵਾਲੀ ਰਿਲੇ ਉੱਡੀ ਵੀ ਹੈ, ਤੇ ਬਸ ਇੱਥੋਂ ਕੱਢ ਕੇ ਆਪਾਂ ਨਾਲ ਦੀ ਨਾਲ 1 ਮਿੰਟ 'ਚ ਫਿਊਜ਼ ਬਦਲਤਾ।
ਹਾਂਜੀ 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 ਹਾਂਜੀ। ਓਕੇ ਓਕੇ ਓਕੇ।
ਫਿਊਜ਼ ਵੀ ਵਿੱਚ ਦਿੱਤੇ ਹੋਏ ਸੀ 10 ਕੁ
ਇੱਕ ਓਕੇ, ਇੱਕ ਮਾਨ ਸਾਹਿਬ, ਜਿਵੇਂ ਆਪਾਂ Tractor ਬਾਹਰ ਲੈ ਜਾਂਦੇ, ਮੰਨ ਲਓ ਸੀਜ਼ਨ ਲਾਉਣ ਕਈ ਬੰਦੇ ਜਾਂਦੇ, ਚੱਲ ਆਪਾਂ ਤਾਂ ਨਹੀਂ ਜਾਂਦੇ, ਕੋਈ ਬੰਦੇ ਜਾਂਦੇ ਆ, ਉੱਥੇ ਜਿਵੇਂ ਕੋਈ ਸਰਵਿਸ ਕਰਾਉਣੀ ਪੈ ਜੇ ਜਾਂ ਉਹ ਫਿਰ ਉੱਥੇ ਨੇੜੇ ਦੀ ਏਜੰਸੀ ਕਰ ਜਾਂਦੀ ਉਸ ਹਿਸਾਬ ਨਾਲ?
ਨਹੀਂ ਨਹੀਂ ਬਾਈ, ਇਹਦੇ ਵਿੱਚ ਨਾ ਇੱਕ ਪ੍ਰੋਜੈਕਟ ਲੱਗਿਆ ਹੋਇਆ, ਤੁਹਾਨੂੰ ਨਹੀਂ ਦਿਸਣਾ ਇੱਥੇ, ਉਹ ਐਮ ਪ੍ਰਕਿਰਤੀ ਕਰਕੇ ਐਪ ਆਉਂਦੀ ਹੈ, ਉਹ ਉਹਦੇ 'ਚ ਲੱਗਿਆ।
ਹਾਂਜੀ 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 ਹਾਂਜੀ
ਮੈਂ ਹਰੇਕ ਹੁਣ ਨਵੇਂ ਜਿਵੇਂ ਜੌਂਡੀਅਰ ਹੈ, ਜੌਂਡੀਅਰ ਦੀ ਆਪਦੀ ਐਪ ਹੈ, ਤੇ ਉਹਦਾ ਮੈਂ ਸ਼ਾਇਦ ਜੇਡੀ ਲਿੰਕ ਹੈ।
ਹਾਂਜੀ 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 ਹਾਂਜੀ
ਇਹ 'ਚ ਨਾ ਜਿਵੇਂ ਆਪਸ਼ਨ ਦਿੱਤੀ ਹੋਈ ਐਪ ਤੇ ਤੁਸੀਂ ਬੁੱਕ ਕਰ ਦੋਗੇ ਸਰਵਿਸ, ਉਹ 'ਤੇ ਲੋਕੇਸ਼ਨ ਤੁਹਾਡੀ ਆਟੋਮੈਟਿਕ ਚੱਕੀ ਜਾਣੀ, ਲੋਕੇਸ਼ਨ ਦੱਸ ਦੇਣਾ ਵੀ ਤੁਹਾਡੀ ਨੀਅਰੈਸਟ ਕਿਹੜੀ ਹੈ।
ਹਾਂਜੀ ਹਾਂਜੀ।
ਜਦੋਂ ਉਹਨੇ ਲੋਕੇਸ਼ਨ ਚੱਕ ਲਈ, ਉੱਥੇ ਜਿਹੜਾ ਉੱਥੇ ਨੀਅਰੈਸਟ ਵਾਲਾ ਸਰਵਿਸ ਤੁਹਾਡੀ ਕਰਕੇ ਜਾਊ, ਕਿਉਂਕਿ ਆਪਾਂ ਨੂੰ ਤਾਂ ਚਾਰਜਿਸ ਹੀ ਦੇਣੇ ਹੁੰਦੇ ਆ। ਪਰ ਜੇ ਜਿਵੇਂ ਹੁਣ Tractor ਵਾਰੰਟੀ 'ਚ ਹੋਵੇ, ਫਿਰ ਵਾਰੰਟੀ ਜਦੋਂ ਉਹਦਾ ਆਨਲਾਈਨ ਪਿਆ ਹੀ ਹੁੰਦਾ, ਉਹਨਾਂ ਨੇ ਵਾਰੰਟੀ 'ਚ ਉੱਥੋਂ ਆ ਕੇ ਚੈੱਕ ਕਰ ਦੇਣਾ।
ਹਾਂ ਬਿਲਕੁਲ। ਹਾਂਜੀ ਹਾਂਜੀ। ਇਹ ਭਾਵੇਂ ਕਿਤੇ ਹੋਵੇ India 'ਚ।
ਹਾਂ, ਕਿਤੇ ਕਿਤੇ India ਜਿੱਥੇ ਮਰਜ਼ੀ ਹੋਵੇ, ਏਜੰਸੀ ਬਸ ਨੇੜੇ ਹੋਣੀ ਚਾਹੀਦੀ ਹੈ।
ਤੇ ਸਰਵਿਸ ਕਿਵੇਂ ਲੱਗੀ ਏਜੰਸੀ ਤੁਹਾਨੂੰ ਜੀ?
ਨਹੀਂ ਵਧੀਆ ਜੀ, ਬਹੁਤ ਵਧੀਆ ਏਜੰਸੀ ਸਰਵਿਸ।
ਬਹੁਤ ਵਧੀਆ।
ਆਪਾਂ 2-3 ਵਾਰੀ ਸੱਦੇ ਆ ਬਾਈ, ਇੱਕ ਵਾਰੀ ਤਾਂ ਮਤਲਬ 100 ਘੰਟੇ ਦੇ ਕਰਕੇ ਗਏ ਪਹਿਲੀ ਸਰਵਿਸ ਫ੍ਰੀ, ਤੇ ਉਦੋਂ ਹੀ ਆ ਗਏ ਸੀ, ਮਤਲਬ ਘੰਟੇ ਘੰਟੇ 2 ਘੰਟੇ ਦੇ ਵਿੱਚ ਵਿੱਚ ਆ।
ਹਾਂਜੀ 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 ਹਾਂਜੀ। ਤੇ ਕੋਈ ਸਰਵਿਸ ਫ੍ਰੀ ਵੀ ਹੁੰਦੀ ਹੈ ਜੀ?
ਹਾਂ, ਇੱਕ ਨਹੀਂ ਸਰਵਿਸ ਊਂ ਮੰਨ ਲਾ ਲੇਬਰ ਫ੍ਰੀ ਹੁੰਦੀਆਂ, 3 ਤੇ ਪਤਾ ਨਹੀਂ 4 ਲੇਬਰਾਂ ਫ੍ਰੀ ਹੈ ਲੇਬਰ ਵੱਲੋਂ, ਤੇ ਤੇਲ ਤੂਲ ਦੇ ਪੈਸੇ ਦੇਣੇ ਪੈਂਦੇ ਬਾਈ, ਜਾਂ ਕੋਈ ਮਾੜਾ ਮੋਟਾ ਜਿਵੇਂ ਫਿਲਟਰ ਫੁਲਟਰ ਹੋਇਆ ਉਹਦੇ ਪੈਸੇ ਦੇਣੇ ਪੈਂਦੇ ਆ।
ਹਾਂਜੀ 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 ਹਾਂਜੀ। ਉਹ ਤਾਂ ਦੇਣੇ ਪੈਂਦੇ, ਜਿਹੜੀ ਚੀਜ਼ ਨਵੀਂ ਪਊਗੀ।
ਜਿਹੜੀ ਲੇਬਰ ਚਾਰਜਿਸ ਉਹ ਫ੍ਰੀ ਹੈ, 2 ਪਤਾ ਨਹੀਂ 3 ਸਰਵਿਸਾਂ।
ਤੁਹਾਨੂੰ ਸਰਵਿਸ ਵਧੀਆ ਲੱਗੀ ਮਤਲਬ?
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਕੀ ਸੱਚ ਆਹ ਫੈਂਡਰ ਵੇਖੋ ਸੱਚ, ਇਹ ਆਪਾਂ ਕਈ ਹੋਰ Tractor ਆਉਂਦੇ ਆ ਮਤਲਬ ਜਿਵੇਂ ਉਹਨਾਂ 'ਚ ਲੈਣੇ ਪੈਂਦੇ, ਇਹ ਨਾਲ ਪੂਰੇ ਮਜ਼ਬੂਤ, ਜਿਵੇਂ ਜਿਵੇਂ Tractor ਘੁੱਕਦਾ, ਜਿਵੇਂ ਨਾਲ ਆਪਾਂ ਇੱਧਰ ਮੋੜਿਆ ਐਂ ਕਰਕੇ, ਨਾਲ ਫੈਂਡਰ ਵੀ ਮੁੜੂਗਾ, ਨਾਲ ਸਪਰਿੰਗਾਂ ਵਾਲੇ ਆ ਨਾਲ, ਜੇ ਆਪਾਂ ਇੱਧਰ ਨੂੰ ਮੋੜਿਆ ਤੇ ਉੱਧਰ ਮੁੜਨਗੇ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ। ਤੇ ਟਾਇਰ ਕਿਹੜੀ ਕੰਪਨੀ ਦੇ ਆ ਜੀ?
ਫੈਂਡਰ ਵੀ ਬਹੁਤ ਮਜ਼ਬੂਤ ਹੈ। ਟਾਇਰ MRF ਦੇ ਜੀ, MRF ਦੇ ਆ ਜੀ।
MRF ਦੇ।
5 9 5 24 ਆ ਜੀ, ਮਗਰਲੇ ਹੈਗੇ ਆ ਨੌਲੇਜ ਮਗਰਲੇ 28 ਦੇ ਆ, ਪਤਾ ਨਹੀਂ ਕਿੰਨੇ 28 ਦੇ ਆ।
ਹਾਂਜੀ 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 ਹਾਂਜੀ।
ਪਰ ਵਧੀਆ, ਮਤਲਬ ਪੂਰੀ ਪਾਵਰ ਹੈ Tractor 'ਚ, ਖਿੱਚਣ ਖੁੱਚਣ ਨੂੰ ਮਤਲਬ ਝੋਟਾ ਹੀ ਇੱਕ ਹਿਸਾਬ ਦਾ।
ਤੇ ਇਹਦੇ 'ਚ ਕਲਰ ਕਿੰਨੇ ਕੁ ਆਉਂਦੇ ਆ ਜੀ?
ਕਲਰ ਇੱਕ ਹੀ ਆਉਂਦਾ ਜੀ ਇਹ 'ਚ, ਇੱਕ ਹੀ ਸੇਮ ਕਲਰ।
ਅੱਛਾ, ਇਹੀ ਆਉਂਦਾ।
6 ਨੋਵਾ ਸੀਰੀਜ਼ ਚ ਊਂ ਤਾਂ ਦੋ ਕਲਰ ਆਉਂਦੇ ਆ, ਉਹ 605 ਪਤਾ ਨਹੀਂ ਹੋਰ Tractor 'ਚ ਆਉਂਦੇ, ਜਿਹੜਾ 655 DI ਹੈ ਇਹ 'ਚ ਇੱਕ ਕਲਰ ਹੀ ਆਉਂਦਾ ਹੀ ਸੇਮ। Mahindra ਸ਼ੁਰੂ ਤੋਂ ਰੈੱਡ ਤੋਂ ਮਸ਼ਹੂਰ ਹੈ ਨਾ, ਜਿਵੇਂ ਹੁਣ ਜੌਂਡੀਅਰ ਇੱਕ ਗ੍ਰੀਨ ਹੀ ਆਉਂਦਾ, ਊਂ ਕੋਈ ਛੋਟੇ ਮੋਟੇ Tractor ਆਉਂਦੇ ਆ, ਪਰ ਜ਼ਿਆਦਾਤਰ ਤਾਂ ਗ੍ਰੀਨ ਆ, ਉਵੇਂ Mahindra ਰੈੱਡ ਨਾਲ ਹੀ ਮਸ਼ਹੂਰ ਹੈ।
ਠੀਕ ਹੈ ਠੀਕ ਹੈ। ਹਾਂ, Mahindra ਦਾ ਤੁਹਾਨੂੰ ਪਤਾ। ਹਾਂਜੀ ਹਾਂਜੀ ਹਾਂਜੀ। ਹਾਂ, ਮੈਂ ਵੇਖਿਆ Mahindra ਨਾ ਜੀ ਪੜਤੇ ਵਾਲੀ ਚੀਜ਼ ਵੀ ਕੱਢ ਦਿੰਦਾ ਤੇ ਮਤਲਬ ਜਿਵੇਂ ਗੱਡੀਆਂ ਵੀ ਤੁਸੀਂ ਲਾ ਲਓ, ਬੰਦੇ ਦੇ ਬਜਟ 'ਚ ਚੀਜ਼ ਆ ਜਾਂਦੀ ਤੇ ਕੁਆਲਿਟੀ ਵੀ ਚੰਗੀ ਹੁੰਦੀ ਹੈ।
ਹਾਂ, ਹੁਣ ਇਹ ਜਿਵੇਂ Tractor ਹੈ, ਇਹਦੇ ਨਾਲ Tractor ਮਹਿੰਗੇ ਵੀ ਹੈਗੇ ਆ, ਇੱਦੋਂ ਵੀ ਮਹਿੰਗੇ ਹੈਗੇ ਆ, ਪਰ ਜੇ ਮਤਲਬ ਘੱਟ ਪੈਸਿਆਂ 'ਚ ਮਤਲਬ ਹੁੰਦਾ, ਮਤਲਬ ਪੂਰਾ ਵਧੀਆ Tractor ਹੈ ਘੱਟ ਪੈਸੇ, ਮਤਲਬ ਜਿਹੜੇ ਹੁਣ 12 12.5 'ਚ ਆਪਾਂ ਆਮ Tractor ਵੀ 12 12.5 ਬਿਨਾਂ 4 ਵੀਲ ਤੋਂ ਵਿਕੀ ਜਾਂਦੇ ਆ, ਪਰ ਐ ਨਹੀਂ ਵੀ ਜੇ 12 12.5 ਲਾ ਕੇ ਤੰਗ, ਹਜੇ ਤੱਕ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ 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 ਬਿਲਕੁਲ ਬਿਲਕੁਲ
ਪਰ ਜਿਹੜੇ ਬੰਦੇ ਨੇ ਹੁਣ ਆਪਣੇ ਪਿੰਡ 'ਚ ਇੱਕ ਦੋ ਹੋਰ ਹੈਗੇ ਆ, ਉਹਨਾਂ ਤੋਂ ਆਪਾਂ Review ਲਏ, ਉਹਨਾਂ ਕੋਲ 2-2 ਸਾਲ ਹੋ ਗਏ ਚੱਲਦਿਆਂ ਨੂੰ, ਉਹਨਾਂ ਤੋਂ Review ਲਏ ਸੀ, ਫਿਰ ਹੀ ਆਪਾਂ ਮਤਲਬ ਇਹ ਕੀਤਾ।
ਬਿਲਕੁਲ ਬਿਲਕੁਲ ਜੀ। ਹਾਂਜੀ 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 ਹਾਂ
ਪਰ ਬਾਕੀ ਆਪਣੇ ਘਰਦਿਆਂ ਦੀ, ਡੈਡੀ ਦੀ ਉਹ ਸੀਗੀ ਸ਼ੌਂਕ ਵੀ Mahindra ਲੈਣਾ, ਤੇ ਤਾਂ ਕਰਕੇ ਆਪਾਂ ਨੂੰ ਜੋ ਚੈੱਕ ਕੀਤਾ, ਉਹਨਾਂ ਤੋਂ ਪੁੱਛਿਆ ਵੀ ਸਾਰੀ ਨੌਲੇਜ ਲਈ, Review ਲਈ 2 ਸਾਲਾਂ ਦੇ, ਉਹ ਕਹਿੰਦੇ ਬਹੁਤ ਵਧੀਆ Tractor ਹੈ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਠੀਕ ਹੈ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਸਮੇਂ ਨੂੰ ਤਾਂ ਕੀ, ਮੇਰਾ ਛੋਟਾ ਭਰਾ ਹੀ ਆ, ਦੱਸੀ ਜਾਂਦੇ ਆ।
ਸਮਾਂ ਨੂੰ ਤਾਂ ਕੀ ਹੈ ਜੀ, ਸਮਾਂ ਨੂੰ ਤਾਂ ਕੀ ਹੈ।
ਠੀਕ ਹੈ ਮਨਪ੍ਰੀਤ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।